ਭਾਰਤ ਪਾਕਿਸਤਾਨ ਦੇ ਵਿੱਚ ਲਗਾਤਾਰ ਤਣਾਅਪੂਰਨ ਵਾਲੀ ਸਥਿਤੀ ਜਿਹੜੀ ਆ ਉਹ ਬਣੀ ਹੋਈ ਆ ਤੇ ਲਗਾਤਾਰ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਆਦੇਸ਼ ਕੀਤੇ ਗਏ ਨੇ ਕਿ ਜਿਹੜੀਆਂ ਮੌਕ ਡਰਿਲ ਜਿਹੜੀ ਕੀਤੀ ਜਾਵੇ ਤਾਂ ਜੋ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ। ਇਸ ਦੇ ਵਿੱਚ ਜਿਹੜੀ ਸਿਹਤ ਵਿਭਾਗ ਹੈਗਾ ਵਾ, ਸਿਹਤ ਵਿਭਾਗ ਨੂੰ ਵੀ ਚੁਕੰਨਿਆ ਰਹਿਣ ਵਾਸਤੇ ਅਲਰਟ ਮੋਡ ਤੇ ਜਿਹੜਾ ਵਾ ਰੱਖਿਆ ਗਿਆ ਹੈਗਾ। ਪ੍ਰਾਈਵੇਟ ਹਸਪੀਟਲਾਂ ਦੇ ਨਾਲ ਵੀ ਮੀਟਿੰਗ ਕੀਤੀ ਜਾ ਰਹੀ ਹੈ ਕਿ ਜੇਕਰ ਜੰਗ ਵਰਗੇ ਮਾਹੌਲ ਬਣਦੇ ਆ ਤਾਂ ਪ੍ਰਾਈਵੇਟ ਹਸਪੀਟਲ ਵੀ ਜਿਹੜੇ ਆਪਣੇ ਹਸਪੀਟਲਾਂ ਦੇ ਵਿੱਚ ਜਿਹੜੇ ਬੈੱਡ ਨੇ ਉਹ ਰੱਖਣ। ਇਸੇ ਤਰ੍ਹਾਂ ਗੁਰਦਾਸਪੁਰ ਦੇ ਜਿਹੜੇ ਮੈਡੀਸਿਟੀ ਹਸਪੀਟਲ ਹੈਗੇ, ਉਹਨਾਂ ਦੇ ਨਾਲ ਵੀ ਮੀਟਿੰਗ ਕੀਤੀ ਗਈ ਸੀ। ਉਹਨਾਂ ਨੂੰ ਵੀ ਅਹ, ਜਿਹੜੀ ਜਾਣਕਾਰੀ ਦਿੱਤੀ ਗਈ ਸੀ ਕਿ ਪੂਰੇ ਚੁਕੰਨਿਆ ਰਹਿਣ ਦੀ ਲੋੜ ਹੈਗੀ ਆ, ਅਲਰਟ ਜਿਹੜਾ ਰਹਿਣ ਦੀ ਲੋੜ ਹੈਗੀ ਆ, ਜਿਹੜੀਆਂ ਸਿਹਤ ਵਿਭਾਗ ਦੀਆਂ ਟੀਮਾਂ ਨੇ ਉਹਨਾਂ ਨੂੰ ਅਲਰਟ ਰੱਖਿਆ ਜਾਵੇ। ਅ, ਡਾਕਟਰ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਸਰ, ਦੱਸ ਦਿਓ ਜਿਹੜੀ ਮੀਟਿੰਗ ਹੋਈ ਸੀ ਕੱਲ ਡੀਸੀ ਗੁਰਦਾਸਪੁਰ ਦੇ ਨਾਲ, ਸਿਵਲ ਸਰਜਨ ਨਾਲ, ਕੀ ਕੁਝ ਰਿਹਾ ਮੀਟਿੰਗ ਦੇ ਵਿੱਚ, ਕੀ ਕੁਝ ਆਦੇਸ਼ ਜਿਹੜੇ ਤੁਹਾਨੂੰ ਦਿੱਤੇ ਗਏ ਹੈਗੇ ਨੇ?
ਦੇਖੋ, ਇਹ ਜਿਹੜੀ ਮੀਟਿੰਗ ਆ, ਸਭ ਤੋਂ ਪਹਿਲਾਂ ਤਾਂ ਅ, ਕੋਈ ਵੀ ਦੇਸ਼ ਜੰਗ ਨਹੀਂ ਚਾਹੁੰਦਾ ਔਰ ਇਸੇ ਕਰਕੇ ਮੈਂ ਵੀ ਨਹੀਂ ਚਾਹੁੰਦਾ ਕਿ ਜੰਗ ਲੱਗੇ, ਪਰ ਜੇ ਲੱਗ ਗਈ ਤੇ ਫਿਰ ਸਿਹਤ ਜਿਹੜੀ ਆ, ਸਿਹਤ ਸੇਵਾਵਾਂ ਇੱਕ ਬਹੁਤ ਅਹਿਮ ਰੋਲ ਹੁੰਦਾ ਹੈ। ਜਦੋਂ ਉਹਦੇ 'ਚ ਜੰਗ ਦੇ ਵਿੱਚ ਫੌਜੀ ਜਾਂਦੇ ਆ ਤੇ ਉਹਨਾਂ ਨੂੰ ਪਤਾ ਹੋਏ ਕਿ ਸਾਨੂੰ ਕੋਈ ਬਚਾਉਣ ਵਾਲਾ ਹੈਗਾ, ਪਿੱਛੇ ਕੋਈ ਹਸਪੀਟਲ ਹੈਗਾ। ਸੋ ਉਸ ਨੂੰ ਮੁੱਖ ਨਜ਼ਰ ਰੱਖਦੇ ਹੋਏ ਅਸੀਂ ਸੁਸਾਇਟੀ ਲਈ ਵਚਨਬੱਧ ਹਾਂ। ਜੇ ਰੱਬ ਨਾ ਕਰੇ ਜੇ ਜੰਗ ਲੱਗਦੀ ਆ ਤੇ ਸਾਰੇ ਪ੍ਰਾਈਵੇਟ ਹਸਪੀਟਲ ਜਿਹੜੇ ਆ ਇਸ ਲਈ ਪੂਰੇ ਸਹਿਯੋਗ ਦੇਣਗੇ ਔਰ ਵੱਧ ਚੜ੍ਹ ਕੇ ਦੇਣਗੇ। ਅਸੀਂ ਉਹਦੇ ਲਈ ਸਫੀਸ਼ੀਐਂਟ ਮੈਡੀਸਨਸ ਪਹਿਲਾਂ ਹੀ ਪਰਚੇਜ਼ ਕਰ ਰਹੇ ਹਾਂ ਤਾਂ ਜੋ ਰਾ- ਅ, ਕੋਈ ਐਮਰਜੈਂਸੀ ਆਉਂਦੀ ਹੈ ਤਾਂ we are ready to tackle that.
ਟੀਮਾਂ ਨਾਲ ਮੀਟਿੰਗ ਕੀਤੀ ਗਈ ਆਪਣੇ ਜਿਹੜੀ ਹਸਪੀਟਲ ਟੀਮਾਂ ਨਾਲ, ਕੋਈ ਸਟੈਂਡ ਬਾਈ ਰੱਖੀ ਗਈਆਂ ਟੀਮਾਂ?
ਅਸੀਂ ਆਪਣੀ ਸਾਰੀਆਂ ਟੀਮਾਂ ਨਾਲ ਮੀਟਿੰਗ ਕੀਤੀ ਗਈ। ਜੇ ਕਿਸੇ ਅ, ਜੰਗ ਦਾ ਕੋਈ ਮਾਹੌਲ ਬਣਦਾ ਤੇ ਸਾਰੇ ਈਵਨਿੰਗ, ਨਾਈਟ, ਮਾਰਨਿੰਗ ਸਾਰੇ ਸਟਾਫ ਜਿਹੜੇ ਆ ਇੱਥੇ ਰਹਿਣਗੇ। ਇੱਥੇ ਉਹਨਾਂ ਨੂੰ ਰੋਟੀ ਪ੍ਰੋਵਾਈਡ ਕੀਤੀ ਜਾਏਗੀ, ਇੱਥੇ ਹੀ ਉਹਨਾਂ ਨੂੰ ਰਹਿਣ ਦਾ ਸਿਸਟਮ ਦਿੱਤਾ ਜਾਏਗਾ। ਸਾਰੇ ਐਮਰਜੈਂਸੀ ਸੇਵਾਵਾਂ ਦੇ ਵਿੱਚ ਸਾਰੇ ਸਾਡੇ ਨਾਲ ਹੈ ਔਰ ਬੱਚੇ ਬੜੇ ਖੁਸ਼ ਨੇ ਕਿ ਜੇ ਸਾਨੂੰ ਦੇਸ਼ ਲਈ ਕੁਝ ਕਰਨ ਨੂੰ ਐਸਾ ਮੌਕਾ ਮਿਲਦਾ ਤੇ ਉਹ ਆਪਣੀ ਜਾਨ ਲਾਉਣ ਲਈ ਵੀ ਤਿਆਰ।
ਅ, ਬਿਲਕੁਲ ਪ੍ਰਾਈਵੇਟ ਹਸਪੀਟਲ ਨੇ ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਪੂਰੇ ਆਦੇਸ਼ ਦੀ ਜਿਹੜੀ ਪਾਲਣਾ ਕੀਤੀ ਜਾਵੇਗੀ, ਸਟੈਂਡ ਬਾਈ ਟੀਮਾਂ ਜਿਹੜੀਆਂ ਨੇ ਉਹ ਬਣਾ ਦਿੱਤੀਆਂ ਗਈਆਂ। ਮੈਡਮ, ਦੱਸ ਦਿਓ ਜੀ ਕੱਲ ਕੁਝ ਕੀ ਕੁਝ ਮੀਟਿੰਗ ਵਿੱਚ ਰਿਹਾ ਤੇ ਹੁਣ ਜਿਹੜੀ ਮੀਟਿੰਗ ਕੀਤੀ ਗਈ ਸਟਾਫ ਦੇ ਨਾਲ, ਕੀ ਕੁਝ ਕਿਹਾ ਗਿਆ, ਕੀ ਕੁਝ ਗਾਈਡਲਾਈਨ ਜਾਰੀ ਕੀਤੀ ਗਈ ਤੁਹਾਡੇ ਵੱਲੋਂ?
ਇਸ ਤਰ੍ਹਾਂ ਹੈ ਕਿ ਕੱਲ ਸਿਵਲ ਸਰਜਨ ਸਰ ਨਾਲ ਸਾਡੀ ਮੀਟਿੰਗ ਹੋਈ ਸੀ ਔਰ ਸਾਰੇ ਪ੍ਰਾਈਵੇਟ ਅਦਾਰੇ ਜਿੰਨੇ ਵੀ ਹਸਪੀਟਲ ਸੀ, ਅਸੀਂ ਸਾਰੇ ਇਕੱਠੇ ਹੋਏ ਸੀ ਔਰ ਅਸੀਂ ਉਹਨਾਂ ਨੂੰ ਇੱਕ ਵਿਸ਼ਵਾਸ ਦਿਵਾਇਆ ਹੈ ਕਿ ਸਾਰੇ ਪ੍ਰਾਈਵੇਟ ਜਿਹੜੇ ਹੈਗੇ ਆ, ਸਾਡੇ ਆਈਐਮਏ ਹੈ ਜਾਂ ਪ੍ਰਾਈਵੇਟ ਹਸਪੀਟਲ ਹੈ, ਉਹ ਸਾਰੇ ਆਪਣਾ ਗੌਰਮੈਂਟ ਦੇ ਨਾਲ ਹੀ ਆ। ਕੱਲ ਨੂੰ ਜੇ ਕੋਈ ਇਸ ਤਰ੍ਹਾਂ ਦੀ ਸਿਚੁਏਸ਼ਨ ਆਉਂਦੀ ਹੈ ਤਾਂ ਵੀ ਆਰ ਵਨ, ਤੇ ਕੋਈ ਇਹੋ ਜਿਹੀ ਗੱਲ ਨਹੀਂ ਆ। ਅਸੀਂ ਆਪਣੀਆਂ ਸਾਰੀਆਂ ਟੀਮਾਂ ਤਿਆਰ ਰੱਖੀਆਂ ਹੋਈਆਂ ਨੇ ਕੱਲ ਨੂੰ ਜੇ ਕੋਈ ਮੁਸ਼ਕਿਲ ਆਉਂਦੀ ਹੈ।
ਅ, ਬਿਲਕੁਲ ਇਹ ਗੁਰਦਾਸਪੁਰ ਮੈਡੀਸਿਟੀ ਹਸਪੀਟਲ ਦਾ ਸਟਾਫ ਆ ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਕਿ ਮੀਟਿੰਗ ਜਿਹੜੀ ਆ ਕੱਲ ਡੀਸੀ ਗੁਰਦਾਸਪੁਰ ਦੇ ਨਾਲ, ਸਿਵਲ ਸਰਜਨ ਦੇ ਨਾਲ ਹੋਈ ਸੀਗੀ। ਜੇਕਰ ਕੋਈ ਜੰਗ ਵਰਗੇ ਮਾਹੌਲ ਬਣਦੇ ਹੈਗੇ ਆ ਤਾਂ ਹਾਲਾਤ ਬਣਦੇ ਹੈਗੇ ਤਾਂ ਉਹਨਾਂ ਨੂੰ ਨਜਿੱਠਣ ਦੇ ਲਈ ਜਿਹੜੇ ਪ੍ਰਾਈਵੇਟ ਹਸਪੀਟਲ ਨੇ ਉਹ ਵੀ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਦੇਸ਼ ਦੇ ਲਈ ਕੰਮ ਕਰਨਗੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, dainiksavera ਟੀਵੀ, ਗੁਰਦਾਸਪੁਰ।